ਬਾਈ ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਮੁੰਡੇ ਕੁੜੀਆਂ 'ਚ ਕੁੜੀਆਂ 'ਚ ਅੱਗੇ ਫਰਕ ਰੱਖਦੇ ਹੁੰਦੇ ਸੀਗੇ ਬੰਦੇ, ਇਹਨੂੰ ਬਾਹਰ ਨਹੀਂ ਭੇਜਣਾ, ਇਹਨੂੰ ਪੜ੍ਹਨ ਨਹੀਂ ਲਾਉਣਾ ਅਸੀਂ। ਅਤੇ ਅੱਜ ਕੱਲ੍ਹ ਨਹੀਂ ਬਈ ਉਹ ਕੰਮ ਆ, ਤਾਂ ਕੁੜੀਆਂ ਬਰਾਬਰ ਆ ਮੁੰਡਿਆਂ ਦੇ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕੁੜੀਆਂ ਨੂੰ, ਮੁੰਡਿਆਂ ਨੂੰ, ਬਈ ਇੱਜ਼ਤ ਆਪਦੇ ਹੱਥ ਵੱਸ ਹੁੰਦੀ ਹੈ ਵੀਰੇ। ਪੈਸਾ ਤਾਂ ਜਦੋਂ ਮਰਜ਼ੀ ਕਮਾ ਲਾ, ਪਰ ਇੱਜ਼ਤ ਗਈ ਦੁਬਾਰਾ ਨਹੀਂ ਮਿਲਦੀ। ਇਸੇ ਕਰਕੇ ਇਹੋ ਜਿਹਾ ਕੰਮ ਨਾ ਕਰੋ ਵੀ ਜਿਹੜਾ ਆਪਦੀ ਬਦਨਾਮੀ ਆ ਅਤੇ ਮਾਂ ਪਿਓ ਦੀ ਬਦਨਾਮੀ। ਬੰਦਾ ਜੀਂਦੇ ਜੀ ਮਰ ਜਾਂਦਾ ਬਈ ਜੇ ਕੋਈ ਇਹੋ ਜਿਹਾ ਕੰਮ ਕਰਦਾ ਵਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹੋ ਜਿਹਾ ਕੁਛ ਨਾ ਕਰੋ, ਹੱਕ ਦੀ ਕਮਾਈ ਖਾਓ, ਥੋੜ੍ਹਾ ਕਰ ਲਓ, ਠੀਕ ਹੈ ਨਾ। ਅਤੇ ਮੇਰੀ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਯਾਰ। ਧੰਨਵਾਦ।